ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਕਰ ਲਓ। ਕਹਾਣੀ ਨੂੰ ਅੰਤ ਤੱਕ ਸੁਣਨਾ, ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਆਪਾਂ ਆਪਣੇ ਇਸ ਚੈਨਲ ਤੇ ਤੁਹਾਡੇ ਨਾਲ ਬਿਲਕੁਲ ਸੱਚੀਆਂ ਘਟਨਾਵਾਂ ਸਾਂਝੀਆਂ ਕਰਦੇ ਹਾਂ। ਅੱਜ ਇਸੇ ਲੜੀ ਦੇ ਤਹਿਤ ਪਟਿਆਲਾ ਜ਼ਿਲ੍ਹੇ ਦੇ ਨਾਭਾ ਕਸਬੇ ਦੀ ਇੱਕ ਬਿਲਕੁਲ ਸੱਚੀ ਘਟਨਾ। ਚਾਰ ਦਸੰਬਰ ਨੂੰ ਪਟਿਆਲਾ ਦੇ ਨਾਭਾ ਦੇ ਵਿੱਚ ਇੱਕ ਕੁੜੀ ਦਾ ਉਸਦੇ ਹੀ ਘਰ ਦੇ ਵਿੱਚ ਕਤਲ ਹੋ ਜਾਂਦਾ। ਕੁੜੀ ਕੁਆਰੀ ਹੁੰਦੀ ਆ, ਵੀਹ ਬਾਈ ਸਾਲ ਦੀ ਕੁੜੀ ਦੀ ਉਮਰ ਹੁੰਦੀ ਆ। ਆਂਢੀ ਗੁਆਂਢੀ ਆ ਜਿਹੜੇ ਉਹ ਪੁਲਿਸ ਨੂੰ ਬੁਲਾਉਂਦੇ ਆ। ਅਸਲ ਦੇ ਵਿੱਚ ਇੱਕ ਦਿਨ ਪਹਿਲਾਂ ਜਦੋਂ ਕੁੜੀ ਦੀ ਲਾਸ਼ ਮਿਲਦੀ ਆ, ਉਸ ਤੋਂ ਇੱਕ ਦਿਨ ਪਹਿਲਾਂ ਉਹਨਾਂ ਦੇ ਘਰ ਦੇ ਵਿੱਚ ਚੀਕ ਚਿਹਾੜਾ ਪੈ ਰਿਹਾ ਸੀ। ਆਂਢੀਆਂ ਗੁਆਂਢੀਆਂ ਨੇ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਘਰ ਦਾ ਦਰਵਾਜ਼ਾ ਜੋ ਅੰਦਰੋਂ ਬੰਦ ਸੀ। ਉਸ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਆ, ਛਾਣਬੀਣ ਕੀਤੀ ਜਾਂਦੀ ਆ। ਪੁਲਿਸ ਵਾਲੇ ਆ ਕੇ ਦਰਵਾਜ਼ਾ ਤੋੜਦੇ ਆ ਤੇ ਵੇਖਦੇ ਆ ਕਿ ਕੁੜੀ ਆ ਜਿਹੜੀ ਉਹ ਮ੍ਰਿਤਕ ਹਾਲਤ ਦੇ ਵਿੱਚ ਘਰ ਦੇ ਵਿੱਚ ਪਈ ਆ ਤੇ ਘਰ ਦੇ ਵਿੱਚ ਹੋਰ ਕੋਈ ਵੀ ਨਹੀਂ। ਪੁਲਿਸ ਆਂਢ ਗੁਆਂਢ ਦੇ ਲੋਕਾਂ ਤੋਂ ਪੁੱਛਗਿੱਛ ਕਰਦੀ ਆ, ਮੀਡੀਆ ਉੱਥੇ ਪਹੁੰਚ ਜਾਂਦਾ। ਕੀ ਸੀ ਇਸ ਕੁੜੀ ਦੇ ਕਤਲ ਦਾ ਰਾਜ? ਇੱਕ ਕੁੜੀ ਜਿਹਦਾ ਨਾਮ ਲਕਸ਼ਮੀ, ਆਪਾਂ ਕਲਪਨਿਕ ਨਾਮ ਰੱਖ ਲੈਂਦੇ ਆ। ਲਕਸ਼ਮੀ ਤੇ ਉਹਦੀ ਮਾਂ ਨਾਭੇ ਦੇ ਵਿੱਚ ਇੱਕ ਏਰੀਏ ਦੇ ਵਿੱਚ ਇੱਕ ਘਰ 'ਚ ਰਹਿੰਦੀਆਂ ਨੇ, ਦੋਨੋਂ ਮਾਵਾਂ ਧੀਆਂ। ਉਹ ਜਿਹੜੀ ਔਰਤ ਆ, ਲਕਸ਼ਮੀ ਦੀ ਮਾਂ, ਉਹ ਪੰਜਾਹ ਪਚਵੰਜਾ ਸਾਲ ਦੀ ਔਰਤ ਆ। ਉਹਦੇ ਤਿੰਨ ਧੀਆਂ ਨੇ, ਦੋ ਵੱਡੀਆਂ ਵਿਆਹੀਆਂ ਹੋਈਆਂ ਤੇ ਇਹ ਛੋਟੀ ਆ ਜਿਹੜੀ ਇਹ ਕੁਆਰੀ ਆ। ਲਕਸ਼ਮੀ ਦੇ ਪਾਪਾ ਦੀ ਮੌਤ ਹੋ ਚੁੱਕੀ ਆ ਕਾਫੀ ਸਾਲ ਪਹਿਲਾਂ ਤੇ ਲਕਸ਼ਮੀ ਦਾ ਜਿਹੜਾ ਇਕਲੌਤਾ ਭਰਾ ਸੀ, ਉਹ ਵੀ ਪਿਛਲੇ ਸਾਲ ਐਕਸੀਡੈਂਟ ਦੇ ਵਿੱਚ ਉਹਦੀ ਮੌਤ ਹੋ ਗਈ ਸੀ। ਹੁਣ ਘਰ ਦੇ ਵਿੱਚ ਮਾਵਾਂ ਧੀਆਂ ਦੋਨੋਂ ਰਹਿੰਦੀਆਂ ਸੀ। ਦੋਨੋਂ ਮਾਵਾਂ ਧੀਆਂ ਬਾਹਰ ਕੰਮ ਕਰਦੀਆਂ ਸੀ। ਕੁੜੀ ਨੌਕਰੀ ਕਰਦੀ ਸੀ, ਉਹਦੀ ਮਾਂ ਵੀ ਕਿਤੇ ਫੈਕਟਰੀ ਦੇ ਵਿੱਚ ਲੱਗੀ ਹੋਈ ਸੀ। ਇਸ ਘਰ ਦੇ ਵਿੱਚੋਂ ਅਕਸਰ ਲੜਾਈ ਝਗੜੇ ਦੀਆਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਸੀ, ਜੋ ਕਿ ਆਂਢ ਗੁਆਂਢ ਦੇ ਲੋਕੀ ਪੁਲਿਸ ਨੂੰ ਦੱਸਦੇ ਨੇ। ਚਲੋ, ਜਦੋਂ ਲਾਸ਼ ਮਿਲਦੀ ਆ, ਪੁਲਿਸ ਆਉਂਦੀ ਆ ਤੇ ਕੁੜੀ ਦੀ ਮਾਂ ਜਿਹੜੀ ਉਹ ਘਰ ਨਹੀਂ ਹੁੰਦੀ। ਕੁੜੀ ਦੀ ਮਾਂ ਦੁਪਹਿਰ ਵੇਲੇ ਆਉਂਦੀ ਆ। ਜਦੋਂ ਉਹ ਘਰ ਆਉਂਦੀ ਆ ਤਾਂ ਪੱਤਰਕਾਰ ਤੇ ਪੁਲਿਸ ਵਾਲੇ ਉਹਨੂੰ ਪੁੱਛਦੇ ਆ ਕਿ ਤੇਰੇ ਘਰ ਦੇ ਵਿੱਚ ਤੇਰੀ ਹੀ ਮੁਟਿਆਰ ਧੀ ਦਾ ਕਤਲ ਹੋ ਗਿਆ, ਵੀ ਤੂੰ ਘਰ ਹੈ ਨਹੀਂ, ਤੂੰ ਕਿੱਥੋਂ ਆਈ ਆ? ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ ਵੀ ਮੇਰੀ ਕੁੜੀ ਦਾ ਕਤਲ ਕਿਵੇਂ ਹੋਇਆ, ਵੀ ਮੈਂ ਤਾਂ ਆਪਦੀ ਰਾਤ ਦੀ ਡਿਊਟੀ ਤੇ ਸੀ, ਮੈਂ ਤਾਂ ਡਿਊਟੀ ਤੋਂ ਆਈ ਆ। ਪੁਲਿਸ ਵਾਲੇ ਹੋਰ ਪੁੱਛਗਿੱਛ ਕਰਦੇ ਆ, ਪੱਤਰਕਾਰ ਵੀ ਉਸ ਔਰਤ ਨੂੰ ਸਵਾਲ ਪੁੱਛਦੇ ਆ। ਉਹ ਔਰਤ ਬੜੀ ਨਿਡਰ ਹੋ ਕੇ ਪੱਤਰਕਾਰਾਂ ਨੂੰ ਉਹਨਾਂ ਦੇ ਸਵਾਲਾਂ ਦਾ ਜਵਾਬ ਦੇ ਰਹੀ ਹੁੰਦੀ ਆ। ਉਹ ਕਹਿੰਦੀ ਵੀ ਮੈਂ ਤਾਂ ਹੁਣ ਆਈ ਆ, ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਮੇਰੀ ਧੀ ਜਿਹੜੀ ਉਹਦਾ ਕਤਲ ਹੋ ਗਿਆ। ਪਰ ਉਸ ਔਰਤ ਦੇ ਬਿਆਨਾਂ ਤੋਂ ਇਹ ਬਿਲਕੁਲ ਨਹੀਂ ਲੱਗਦਾ ਹੁੰਦਾ ਵੀ ਉਹਨੂੰ ਕੋਈ ਆਪਣੀ ਧੀ ਦੇ ਮੌਤ ਦਾ, ਕਤਲ ਦਾ ਇੰਨਾ ਸਦਮਾ ਲੱਗਿਆ ਹੁੰਦਾ। ਉਸ ਤੋਂ ਬਾਅਦ ਆਂਢ ਗੁਆਂਢ ਜਾਂ ਲੋਕੀ ਉੱਥੋਂ ਦੇ ਦੱਸਦੇ ਨੇ ਮਾਮਲਾ ਕੀ ਸੀ। ਪੁਲਿਸ ਜਦੋਂ ਜਾਂਚ ਕਰਦੀ ਆ ਤਾਂ ਇਹ ਸੱਚ ਸਾਹਮਣੇ ਆਉਂਦਾ, ਇਹ ਬਹੁਤ ਕੌੜਾ ਸੱਚ ਹੁੰਦਾ। ਲਕਸ਼ਮੀ ਦੀਆਂ ਦੋ ਭੈਣਾਂ ਜੋ ਕਿ ਵਿਆਹੀਆਂ ਹੋਈਆਂ ਤੇ ਲਕਸ਼ਮੀ ਦੇ ਜਿਹੜੀ ਮਾਂ, ਉਹਦੀ ਉਮਰ ਪੰਜਾਹ ਪਚਵੰਜਾ ਸਾਲ ਹੋ ਚੁੱਕੀ ਆ। ਉਹਦੇ ਪਾਪਾ ਦੀ ਬਹੁਤ ਸਮਾਂ ਪਹਿਲਾਂ ਮੌਤ ਹੋ ਚੁੱਕੀ ਸੀ।
ਤੇ ਲਕਸ਼ਮੀ ਦਾ ਇਕਲੌਤਾ ਭਰਾ ਜੋ ਪਿਛਲੇ ਸਾਲ ਇੱਕ ਸੜਕ ਹਾਦਸੇ ਦੇ ਵਿੱਚ ਉਹਦੀ ਵੀ ਜਾਨ ਚਲੀ ਗਈ ਸੀ। ਹੁਣ ਇਸ ਘਰ ਦੇ ਵਿੱਚ ਲਕਸ਼ਮੀ ਤੇ ਉਹਦੀ ਮਾਂ ਇਕੱਲੀਆਂ ਰਹਿੰਦੀਆਂ ਸੀ। ਇਹਨਾਂ ਮਾਵਾਂ ਧੀਆਂ ਦੀ ਆਪਸ ਵਿੱਚ ਬਹੁਤ ਘੱਟ ਬਣਦੀ ਸੀ। ਆਂਢੀ ਗੁਆਂਢੀ ਪੁਲਿਸ ਨੂੰ ਦੱਸਦੇ ਆ ਵੀ ਅਕਸਰ ਇਹ ਲੜਦੀਆਂ ਰਹਿੰਦੀਆਂ ਸੀ, ਚੀਕ ਚਿਹਾੜਾ ਇਹਨਾਂ ਦੇ ਘਰ ਪੈਂਦਾ ਰਹਿੰਦਾ ਸੀ। ਪੁਲਿਸ ਜਦੋਂ ਮਾਮਲੇ ਦੀ ਜਾਂਚ ਕਰਦੀ ਆ ਤਾਂ ਪਤਾ ਲੱਗਦਾ ਵੀ ਲਕਸ਼ਮੀ ਦੀ ਮਾਂ ਉਹਦੇ ਕਿਸੇ ਆਦਮੀ ਨਾਲ ਨਜਾਇਜ਼ ਸੰਬੰਧ ਸੀ। ਉਹ ਆਦਮੀ ਅਕਸਰ ਇਹਨਾਂ ਦੇ ਘਰ ਆਉਂਦਾ ਜਾਂਦਾ ਰਹਿੰਦਾ ਸੀ। ਹੁਣ ਕੁੜੀ ਮੁਟਿਆਰ ਸੀ, ਬੱਚਿਆਂ ਨੂੰ ਆਪਣੇ ਮਾਂ-ਪਿਓ ਦੀਆਂ ਹਰਕਤਾਂ ਪਤਾ ਲੱਗ ਜਾਂਦੀਆਂ ਨੇ। ਜਿਹੜੀ ਲਕਸ਼ਮੀ ਸੀ ਉਹ ਆਪਣੀ ਮਾਂ ਨੂੰ ਲੜਦੀ ਰਹਿੰਦੀ ਸੀ, ਟੋਕਦੀ ਰਹਿੰਦੀ ਸੀ ਕਿ ਇਹ ਬੰਦਾ ਆਪਣੇ ਘਰ ਕੀ ਲੈਣ ਆਉਂਦਾ। ਪਰ ਉਹਦੀ ਮਾਂ ਸੀ ਜਿਹੜੀ ਉਹ ਨਾ ਸੁਧਰੀ, ਉਹਦੀਆਂ ਇਹੀ ਆਦਤਾਂ ਰਹੀਆਂ। ਪਿੱਛੇ ਜਿਹੇ ਇਹਨਾਂ ਦੋਨਾਂ ਮਾਵਾਂ ਧੀਆਂ ਦੇ ਵਿੱਚ ਘਰ ਨੂੰ ਲੈ ਕੇ ਲੜਾਈ ਹੋਈ, ਕਿਉਂਕਿ ਉਹ ਬੰਦਾ ਜੋ ਇਹਨਾਂ ਦੇ ਘਰ ਆਉਂਦਾ ਸੀ ਉਹਦਾ ਨਾਮ ਸਤਿਗੁਰ ਸਿੰਘ ਸੀ ਤੇ ਲਕਸ਼ਮੀ ਦੀ ਮਾਂ ਸੀ ਜੋ ਉਹ ਇਸ ਘਰ ਨੂੰ ਵੇਚਣਾ ਚਾਹੁੰਦੇ ਸੀ, ਕਿਉਂਕਿ ਇੱਥੇ ਅਕਸਰ ਜਦੋਂ ਇਹਨਾਂ ਦੀ ਲੜਾਈ ਹੁੰਦੀ ਸੀ ਤਾਂ ਆਂਢ ਗੁਆਂਢ ਵਾਲੇ ਸੀ ਉਹ ਲਕਸ਼ਮੀ ਦਾ ਸਾਥ ਦਿੰਦੇ ਸੀ ਤੇ ਉਹਨੂੰ ਇਹ ਲੱਗਦਾ ਹੁੰਦਾ ਸੀ ਵੀ ਮੇਰੀ ਧੀ ਸਾਡੇ ਸਬੰਧਾਂ ਦੇ ਵਿੱਚ ਰੋੜ ਆ ਗਈ, ਵੀ ਜੇ ਕਦੇ ਹਨਾ ਪਤਾ ਲੱਗ ਗਿਆ ਵੀ ਲੋਕ ਵੀ ਸਾਡੇ ਗਲ ਨਾ ਪੈ ਜਾਣ। ਪਰ ਲਕਸ਼ਮੀ ਸੀ ਉਹ ਇਸ ਘਰ ਨੂੰ ਵੇਚਣਾ ਨਹੀਂ ਚਾਹੁੰਦੀ ਸੀ। ਉਹ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮਾਂ, ਇਸ ਘਰ ਦੇ ਵਿੱਚ ਮੇਰੇ ਭਰਾ ਦੀਆਂ ਯਾਦਾਂ ਨੇ, ਮੇਰੇ ਪਿਓ ਦੀਆਂ ਯਾਦਾਂ ਨੇ, ਵੀ ਆਪਾਂ ਘਰ ਕਿਉਂ ਵੇਚਣਾ। ਪਰ ਉਹਦੀ ਮਾਂ ਇਸ ਗੱਲ ਤੇ, ਇਸ ਜਿੱਦ ਤੇ ਅੜੀ ਹੁੰਦੀ ਆ ਵੀ ਆਪਾਂ ਇਹ ਘਰ ਵੇਚ ਦਿੰਨੇ ਆ। ਇਸ ਗੱਲ ਨੂੰ ਲੈ ਕੇ ਕਈ ਦਿਨ ਉਹਨਾਂ ਦੇ ਵਿੱਚ ਤਕਰਾਰ ਚੱਲਦਾ ਰਹਿੰਦਾ। ਫਿਰ ਇੱਕ ਦਿਨ ਉਸ ਕੁੜੀ ਦੀ ਮਾਂ ਜਿਹੜੀ ਉਹ ਆਪਣੇ ਪ੍ਰੇਮੀ ਨੂੰ ਕਹਿੰਦੀ ਆ ਵੀ ਇਹਨੇ ਤਾਂ ਆਪਣਾ ਜੀਣਾ ਹਰਾਮ ਕਰ ਛੱਡਿਆ, ਕਿਉਂ ਨਾ ਆਪਾਂ ਇਹਦਾ ਹੀ ਫਾਹਾ ਵੱਢ ਦਈਏ। ਤੇ ਉਹ ਜਦੋਂ ਪਲੈਨਿੰਗ ਕਰਦੇ ਆ, ਪਲੈਨਿੰਗ ਦੇ ਤਹਿਤ ਲਕਸ਼ਮੀ ਦੀ ਮਾਂ ਜਿਹੜੀ ਉਹ ਆਪਣੇ ਕੰਮ ਤੇ ਚਲੀ ਜਾਂਦੀ ਆ। ਉਹਨਾਂ ਦੇ ਘਰ ਨੂੰ ਇੱਕ ਜਿੰਦਾ ਲੱਗਿਆ ਹੁੰਦਾ ਸੀ, ਉਸ ਜਿੰਦੇ ਦੀ ਚਾਬੀ ਦੋਨਾਂ ਮਾਵਾਂ ਧੀਆਂ ਕੋਲ ਸੀ, ਕਿਉਂਕਿ ਉਹ ਅਕਸਰ ਅੱਗੇ ਪਿੱਛੇ ਕੰਮ ਤੇ ਜਾਂਦੀਆਂ ਆਉਂਦੀਆਂ ਸੀ। ਜਿਹੜਾ ਵੀ ਕੋਈ ਪਹਿਲਾਂ ਘਰ ਆਉਂਦਾ ਸੀ ਉਹ ਲੋਕ ਖੋਲ੍ਹ ਲੈਂਦਾ ਸੀ। ਲਕਸ਼ਮੀ ਦੀ ਮਾਂ ਬਾਹਰੋਂ ਲੋਕ ਲਾ ਕੇ ਘਰੋਂ ਚਲੀ ਜਾਂਦੀ ਆ। ਉਸ ਤੋਂ ਬਾਅਦ ਲਕਸ਼ਮੀ ਆਪਣੀ ਡਿਊਟੀ ਤੋਂ ਆਉਂਦੀ ਆ, ਉਹ ਆ ਕੇ ਲੋਕ ਖੋਲ੍ਹਦੀ ਆ ਤੇ ਆਪਣੇ ਘਰ ਅੰਦਰ ਵੜ ਕੇ ਦਰਵਾਜ਼ਾ ਅੰਦਰੋਂ ਬੰਦ ਕਰ ਲੈਂਦੀ ਆ। ਜਦੋਂ ਉਹ ਮੇਨ ਗੇਟ ਅੰਦਰ ਬੰਦ ਕਰਕੇ ਗਾਂਹ ਜਾਂਦੀ ਆ ਆਪਣੇ ਰੂਮ ਦੇ ਵਿੱਚ, ਤਾਂ ਅੱਗੋਂ ਉਹ ਬੰਦਾ ਸਤਿਗੁਰ ਸਿੰਘ ਉਹਨਾਂ ਦੇ ਘਰ ਦੇ ਵਿੱਚ ਹੁੰਦਾ। ਉਹ ਲਕਸ਼ਮੀ ਨੂੰ ਵੇਖਦੇ ਹੀ ਉਹਦੇ ਸਿਰ ਦੇ ਵਿੱਚ ਇੱਕ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਦਾ ਤੇ ਲਕਸ਼ਮੀ ਆ ਜਿਹੜੀ ਉੱਥੇ ਬੇਹੋਸ਼ ਹੋ ਜਾਂਦੀ ਆ। ਬੇਹੋਸ਼ ਕਰਨ ਤੋਂ ਬਾਅਦ ਉਹ ਉਹਨੂੰ ਉਹਨਾਂ ਦੇ ਘਰ ਦੇ ਪਿਛਲੇ ਪਾਸੇ ਇੱਕ ਡੂੰਘਾ ਕਮਰਾ ਹੁੰਦਾ, ਉਹਦੇ ਵਿੱਚ ਲੈ ਜਾਂਦਾ ਤੇ ਉੱਥੇ ਜਾ ਕੇ ਉਹਦੀ ਹੱਤਿਆ ਕਰ ਦਿੰਦਾ। ਹੱਤਿਆ ਕਰਕੇ ਉਹ ਉੱਥੋਂ ਕੰਧ ਟੱਪ ਕੇ ਭੱਜ ਜਾਂਦਾ। ਤਕਰੀਬਨ ਨੌ ਕੁ ਵਜੇ ਉਹ ਕੰਧ ਟੱਪ ਕੇ ਭੱਜਿਆ ਜਦੋਂ, ਜਦੋਂ ਪੰਜ ਵਜੇ ਪਹਿਲਾਂ ਉਹਨਾਂ ਦੇ ਘਰ ਚੀਕਾਂ ਵੱਜੀਆਂ ਨੇ, ਜਦੋਂ ਮਤਲਬ ਲਕਸ਼ਮੀ ਆਈ ਆ, ਤਾਂ ਉਹਨੇ ਜਦੋਂ ਉਹਦੇ ਮਾਰਿਆ ਬੰਦੇ ਨੇ, ਤਾਂ ਉਹਦੀਆਂ ਚੀਕਾਂ ਨਿਕਲੀਆਂ। ਪਰ ਜਿਹੜਾ ਦਰਵਾਜ਼ਾ ਸੀ ਅੰਦਰੋਂ ਬੰਦ ਸੀ। ਉਦੋਂ ਵੀ ਆਂਢ ਗੁਆਂਢ ਦੇ ਬੰਦਿਆਂ ਨੇ, ਲੋਕਾਂ ਨੇ ਵੇਖਿਆ, ਪਰ ਫਿਰ ਉਹਨਾਂ ਨੂੰ ਐਂ ਲੱਗਿਆ ਵੀ ਜੇ ਆਪਾਂ ਕੰਧ ਟੱਪ ਕੇ ਜਾਂਦੇ ਹਾਂ ਤਾਂ ਅਗਲੇ ਦਾ ਕੀ ਪਤਾ ਹੁੰਦਾ ਸਾਡੇ ਗਲ ਪੈ ਜੇ ਵੀ ਤੁਸੀਂ ਸਾਡੇ ਘਰੇ ਕੀ ਕਰਨ ਆਏ ਹੋ। ਇਸ ਕਰਕੇ ਲੋਕ ਆ ਜਿਹੜੇ ਘਰ ਨਹੀਂ ਜਾਂਦੇ। ਅਤੇ ਉਸ ਤੋਂ ਬਾਅਦ ਜਦੋਂ ਹਨੇਰਾ ਹੁੰਦਾ, ਉਹਨਾਂ ਦੀਆਂ ਲਾਈਟਾਂ ਜਲਦੀਆਂ ਨੇਗੀਆਂ ਅਤੇ ਲਾਈਟਾਂ ਵੀ ਚੱਲ ਜਾਂਦੀਆਂ। ਫਿਰ ਉਹ ਸੋਚਦੇ ਆ ਵੀ ਉਦੋਂ ਲੜਾਈ ਜਿਹੀ ਹੋ ਕੇ ਹਟ ਗਈ, ਕੋਈ ਆਵਾਜ਼ ਨਹੀਂ ਆਈ। ਅਤੇ ਚਲੋ ਆਂਢੀ ਗੁਆਂਢੀ ਜਿਹੜੇ ਉੱਥੇ ਆਸੇ-ਪਾਸੇ ਹੈ ਨਾ ਤੁਰੇ ਫਿਰਦੇ ਹੁੰਦੇ ਆ, ਅਤੇ ਨੌ ਕੁ ਵਜੇ ਉਹਨਾਂ ਦੇ ਘਰ ਦੀਆਂ ਲਾਈਟਾਂ ਬੰਦ ਹੋ ਜਾਂਦੀਆਂ ਨੇ ਅਤੇ ਕੋਈ ਬੰਦਾ ਕੰਧ ਟੱਪ ਕੇ ਉਹਨਾਂ ਦੀ ਜਦੋਂ ਕੋਈ ਬਾਹਰ ਜਾਂਦਾ, ਤਾਂ ਜਿਹੜੇ ਉੱਥੇ ਬੰਦੇ ਫਿਰਦੇ ਹੁੰਦੇ ਆ ਉਹ ਨਾ ਬਿੜਕ ਲੈਂਦੇ ਆ ਵੀ ਕੀ ਗੱਲ ਹੋ ਗਈ, ਵੀ ਪਹਿਲਾਂ ਇਹਨਾਂ ਦੇ ਲੜਾਈ ਜਿਹੀ ਹੋਈ ਸੀ, ਵੀ ਕੰਧ ਟੱਪ ਕੇ ਕੌਣ ਗਿਆ, ਵੀ ਇਹਨਾਂ ਦੇ ਤਾਂ ਕੋਈ ਬੰਦਾ ਹੈ ਨਹੀਂਗਾ, ਕਿਉਂਕਿ ਮਾਵਾਂ ਧੀਆਂ ਰਹਿੰਦੀਆਂ ਨੇ ਅਤੇ ਜੇ ਉਹਨਾਂ ਨੇ ਜਾਣਾ ਸੀ ਤਾਂ ਕੰਧ ਟੱਪਣ ਦੀ ਕੀ ਲੋੜ ਸੀ। ਚੱਲ ਜਦੋਂ ਉਹਨਾਂ ਨੂੰ ਸ਼ੱਕ ਹੁੰਦਾ ਨਾ, ਉਹ ਸੋਚਦੇ ਆ ਵੀ ਕੰਧ ਟੱਪ ਕੇ ਅੰਦਰ ਵੜੀਏ। ਫਿਰ ਉਹ ਸੋਚਦੇ ਆ ਵੀ ਜੇ ਕੰਧ ਟੱਪ ਕੇ ਵੜਾਂਗੇ ਤਾਂ ਹਨਾ ਕੱਲ੍ਹ ਨੂੰ ਸਾਡੇ ਸਿਰ ਕੋਈ ਗੱਲ ਨਾ ਲੱਗ ਜੇ। ਇਸ ਕਰਕੇ ਉਹ ਇਸੇ ਤਰ੍ਹਾਂ ਸੋਚ ਵਿਚਾਰ ਕਰਕੇ ਹਟ ਜਾਂਦੇ ਆ। ਅਗਲੇ ਦਿਨ ਸਵੇਰ ਤੱਕ ਜਦੋਂ ਉਹਨਾਂ ਦੇ ਘਰ ਦਾ ਬੂਹਾ ਨਹੀਂ ਖੁੱਲ੍ਹਦਾ, ਅਤੇ ਆਂਢੀਆਂ ਗੁਆਂਢੀਆਂ ਨੂੰ ਹੁਣ ਬਿੜਕ ਪਹਿਲਾਂ ਹੀ ਸੀ, ਉਹ ਸੋਚਦੇ ਆ ਵੀ ਕੋਈ ਬਾਹਰ ਵੀ ਨਹੀਂ ਨਿਕਲਿਆ, ਵੀ ਅੱਗੇ ਲਕਸ਼ਮੀ ਬਾਹਰ ਆਉਂਦੀ ਆ ਹੈ ਨਾ, ਗੇਟ ਖੋਲ੍ਹਦੀ ਆ, ਵੀ ਅੱਜ ਕੀ ਗੱਲ ਆ। ਚਲ ਉਹ ਨਾ ਕੰਧ ਉੱਤੋਂ ਦੀ ਟੱਪ ਜਾਂਦਾ ਇੱਕ ਬੰਦਾ, ਕੰਧ ਉੱਤੋਂ ਦੀ ਟੱਪ ਕੇ ਦੇਖਦਾ ਵੀ ਉਹਨਾਂ ਦਾ ਦਰਵਾਜ਼ਾ ਖੁੱਲ੍ਹਾ ਪਿਆ ਹੁੰਦਾ ਅਤੇ ਅੰਦਰ ਜਾ ਕੇ ਲਕਸ਼ਮੀ ਦੀ ਲਾਸ਼ ਪਈ ਹੁੰਦੀ ਆ, ਕੋਲ ਇੱਕ ਘੋਟਣਾ ਪਿਆ ਹੁੰਦਾ। ਅਤੇ ਉਹ ਚਲ ਉਹਨੇ ਪੈਰੀਂ ਵਾਪਸ ਆ ਜਾਂਦਾ, ਅੰਦਰੋਂ ਉਹ ਦਰਵਾਜ਼ਾ ਖੋਲ੍ਹ ਲੈਂਦਾ ਕੁੰਡਾ ਅਤੇ ਗੇਟ ਵਿੱਚ ਦੀ ਆ ਜਾਂਦਾ। ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ, ਸਾਰਾ ਆਂਢ ਗੁਆਂਢ ਗਲੀ ਗੁਆਂਢ ਇਕੱਠਾ ਹੋ ਜਾਂਦਾ, ਪੱਤਰਕਾਰ ਆ ਜਾਂਦੇ ਆ। ਹੁਣ ਹੈਰਾਨੀ ਦੀ ਗੱਲ ਇਹ ਸੀ ਵੀ ਮੁਟਿਆਰ ਕੁੜੀ ਦਾ ਘਰੇ ਕਤਲ ਹੋ ਗਿਆ, ਨਾ ਕੁੜੀ ਦੀ ਮਾਂ ਘਰੇ ਆ। ਚਲੋ ਉਸ ਤੋਂ ਬਾਅਦ ਪੱਤਰਕਾਰ ਉੱਥੇ ਫਿਰ ਰਹੇ ਹੁੰਦੇ ਆ, ਪੁਲਿਸ ਆ ਜਿਹੜੀ ਉਹ ਸਬੂਤ ਜਟਾਉਣ 'ਤੇ ਲੱਗੀ ਪਈ ਹੁੰਦੀ ਆ। ਪਰ ਆਂਢ ਗੁਆਂਢ ਨੇ ਸਾਰੀਆਂ ਗੱਲਾਂ ਜਿਹੜੀਆਂ ਪੁਲਿਸ ਨੂੰ ਪਹਿਲਾਂ ਹੀ ਦੱਸਤੀਆਂ ਸੀ ਵੀ ਇਹਨਾਂ ਦੇ ਘਰ ਕੋਈ ਬੰਦਾ ਆਉਂਦਾ ਸੀ, ਇਹਦੀ ਮਾਂ ਸੀ ਜਿਹੜੀ ਉਹ ਇਹਦੇ ਨਾਲ ਲੜਦੀ ਰਹਿੰਦੀ ਸੀ, ਇਸ ਤਰ੍ਹਾਂ ਇਹਨਾਂ ਦਾ ਲੜਾਈ ਝਗੜਾ ਚੱਲਦਾ ਸੀ। ਚਲੋ ਕੁੜੀ ਦੀ ਮਾਂ ਆਉਂਦੀ ਆ, ਜਦੋਂ ਕੁੜੀ ਦੀ ਮਾਂ ਆਉਂਦੀ ਆ ਤਾਂ ਪੱਤਰਕਾਰ ਆ ਜਿਹੜੇ ਉਹਨੂੰ ਸਵਾਲ ਕਰਦੇ ਆ ਵੀ ਤੁਸੀਂ ਕਿੱਥੇ ਸੀ, ਤੁਹਾਡੀ ਧੀ ਦਾ ਕਤਲ ਹੋ ਗਿਆ, ਵੀ ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਉਹ ਕਹਿੰਦੇ ਵੀ ਹੁਣ ਮੈਨੂੰ ਕੀ ਪਤਾ, ਵੀ ਮੈਂ ਤਾਂ ਕੰਮ 'ਤੇ ਗਈ ਸੀ। ਅਤੇ ਉਹ ਪੱਤਰਕਾਰਾਂ ਦੇ ਇਹ ਸਵਾਲਾਂ ਦੇ ਜਵਾਬ ਬੜੀ ਬੇਬਾਕੀ ਨਾਲ ਦੇ ਰਹੀ ਹੁੰਦੀ ਆ। ਉਹ ਕਹਿੰਦੇ ਵੀ ਤੁਹਾਨੂੰ ਕਿਸੇ 'ਤੇ ਸ਼ੱਕ? ਕਹਿੰਦੀ ਨਾ, ਮੈਨੂੰ ਤਾਂ ਕਿਸੇ 'ਤੇ ਕੋਈ ਸ਼ੱਕ ਨਹੀਂ। ਕਹਿੰਦੀ ਸਾਡੀ ਤਾਂ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਉਹ ਕਹਿੰਦੇ ਵੀ ਤੁਹਾਡੇ ਘਰ 'ਚ ਹੋਰ ਕੌਣ ਕੌਣ ਆ? ਕਹਿੰਦੀ ਮੇਰੀਆਂ ਦੋ ਗੁੱਡੀਆਂ ਵਿਆਹੀਆਂ ਹੋਈਆਂ, ਪੁੱਤ ਮੇਰਾ ਮਰ ਗਿਆ ਸੀ, ਅਸੀਂ ਦੋਨੋਂ ਮਾਵਾਂ ਧੀਆਂ ਹੀ ਰਹਿਣੀਆਂ। ਉਹ ਕਹਿੰਦੇ ਵੀ ਕੋਈ ਤੁਹਾਡਾ ਲੜਾਈ ਝਗੜਾ? ਕਹਿੰਦੀ ਨਾ, ਸਾਡੇ ਘਰੇ ਤਾਂ ਕੋਈ ਲੜਾਈ ਝਗੜਾ ਨਹੀਂ ਸੀ। ਚਲੋ ਜਿੰਨੀ ਕੁ ਪੱਤਰਕਾਰਾਂ ਦਾ ਫਾਰਮੈਲਿਟੀ ਸੀ ਉਹਨਾਂ ਨੇ ਕੀਤੀ। ਉਸ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਕੁੜੀ ਦੀ ਮਾਂ ਤੋਂ ਪੁੱਛਗਿੱਛ ਕਰਦੀ ਆ ਤਾਂ ਉਹ ਨਹੀਂ ਮੰਨਦੀ ਕੁਛ ਵੀ। ਫਿਰ ਜਦੋਂ ਜਾਂਚ ਕੀਤੀ ਜਾਂਦੀ ਆ, ਜਿਹੜਾ ਉਹ ਘੋਟਣਾ ਪਿਆ ਸੀ ਉਹ 'ਤੇ ਫਿੰਗਰਪ੍ਰਿੰਟ ਲਏ ਜਾਂਦੇ ਆ। ਅਤੇ ਫਿਰ ਜਦੋਂ ਹੁਣ ਉਸ ਬੰਦੇ ਦਾ ਨਾਮ ਸਾਹਮਣੇ ਆਇਆ ਜਿਹੜਾ ਇਹਨਾਂ ਦੇ ਘਰ ਅਕਸਰ ਆਉਂਦਾ ਸੀਗਾ, ਉਹਨੂੰ ਬੁਲਾਇਆ ਜਾਂਦਾ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਆ। ਪਹਿਲਾਂ ਤਾਂ ਦੋਨੋਂ ਨਹੀਂ ਮੰਨਦੇ, ਬਾਅਦ ਦੇ ਵਿੱਚ ਦੋਨਾਂ ਨੂੰ ਅੱਡ ਅੱਡ ਬਿਠਾ ਕੇ ਸਖਤੀ ਨਾਲ ਪੁੱਛਿਆ ਜਾਂਦਾ ਤਾਂ ਫਿਰ ਉਹ ਜਿਹੜਾ ਸਤਿਗੁਰ ਸਿੰਘ ਹੁੰਦਾ ਉਹ ਸਾਰਾ ਸੱਚ ਬਿਆਨ ਕਰ ਦਿੰਦਾ।
ਉਹ ਕਹਿੰਦਾ ਵੀ ਹਾਂ, ਲਕਸ਼ਮੀ ਦੀ ਮਾਂ ਨਾਲ ਮੇਰਾ ਰਿਸ਼ਤਾ ਸੀ। ਜਦੋਂ ਮੈਂ ਇਹਨਾਂ ਦੇ ਘਰ ਆਉਂਦਾ ਸੀ ਤਾਂ ਲਕਸ਼ਮੀ ਸਾਡਾ ਵਿਰੋਧ ਕਰਦੀ ਸੀ। ਹੁਣ ਅਸੀਂ ਦੋਨੋਂ ਜਾਣੇ ਹੀ ਘਰ ਵੇਚਣਾ ਚਾਹੁੰਦੇ ਸੀ, ਪਰ ਉਹ ਸਾਡੇ ਰਾਹ ਦੇ ਵਿੱਚ ਰੋੜਾ ਸੀ, ਇਸ ਲਈ ਮੈਨੂੰ ਇਹਨੇ ਕਿਹਾ ਵੀ ਤੂੰ ਉਹਦਾ ਕਤਲ ਕਰ ਦੇ। ਇਹ ਜਾਣ ਬੁੱਝ ਕੇ ਘਰੋਂ ਗਈ ਆ। ਮੈਂ ਪਹਿਲਾਂ ਹੀ ਘਰ ਦੇ ਵਿੱਚ ਬੈਠਾ ਸੀ ਤੇ ਜਦੋਂ ਲਕਸ਼ਮੀ ਆਈ, ਮੈਂ ਉਹਦਾ ਕਤਲ ਕਰਤਾ। ਤੇ ਇਹ ਸੱਚਾਈ ਸੁਣ ਕੇ ਆਂਢ ਗੁਆਂਢ ਦੇ ਸਾਰੇ ਲੋਕ ਆ ਜਿਹੜੇ, ਉਹਨਾਂ ਦੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ ਕਿ ਕਿਵੇਂ ਇੱਕ ਮਾਂ ਨੇ ਆਪਣੀ ਅਯਾਸ਼ੀ ਦੇ ਲਈ ਆਪਣੀ ਮੁਟਿਆਰ ਧੀ ਦਾ ਕਤਲ ਕਰਵਾ ਦਿੱਤਾ। ਤੇ ਫਿਰ ਸਾਰੇ ਲੋਕੀ ਇਹ ਵੀ ਸੋਚਦੇ ਆ ਵੀ ਜਿਹੜਾ ਇਹਦੇ ਪੁੱਤ ਦਾ ਪਿਛਲੇ ਸਾਲ ਐਕਸੀਡੈਂਟ ਹੋਇਆ ਸੀ, ਉਹ ਇਹ ਨਹੀਂ ਪਤਾ ਉਹ ਵੀ ਇਹਨੇ ਹੀ ਕਰਵਾਇਆ ਹੋਵੇ, ਕਿਉਂਕਿ ਇੱਕ ਔਰਤ ਜਿਹਦੀ ਉਮਰ ਪੰਜਾਹ ਪਚਵੰਜਾ ਸਾਲ, ਉਹਨੇ ਬੇਸ਼ਰਮੀ ਦੀਆਂ ਇੰਨੀਆਂ ਹੱਦਾਂ ਪਾਰ ਕੀਤੀਆਂ ਵੀ ਉਹਨੂੰ ਆਪਣੇ ਘਰ ਵਾਲੇ ਤੇ ਗੱਭਰੂ ਪੁੱਤ ਦੀ ਮੌਤ ਦਾ ਕੋਈ ਦੁੱਖ ਨਹੀਂ ਸੀ, ਉਹ ਕਿਸੇ ਬੇਗਾਨੇ ਬੰਦੇ ਨਾਲ ਇਸ ਉਮਰ ਦੇ ਵਿੱਚ ਕੀ ਕੁਝ ਕਰਦੀ ਫਿਰਦੀ ਸੀ। ਤੇ ਉਹਦੀ ਕੁੜੀ ਸੀ ਜਿਹੜੀ, ਉਹ ਸਿਆਣੀ ਸੀ, ਸਮਝਦਾਰ ਸੀ, ਪਰ ਕੁੜੀ ਦੀ ਸਮਝਦਾਰੀ ਉਹਦੇ ਤੋਂ ਜਰੀ ਨਾ ਗਈ। ਉਹਨੇ ਸਿਰਫ ਆਪਣੇ ਰਾਹ ਦੇ ਵਿੱਚੋਂ ਕੁੜੀ ਨੂੰ ਹਟਾਉਣ ਲਈ ਆਪਣੇ ਹੱਥੀਂ ਜੰਮੀ, ਆਪਣੇ ਢਿੱਡੋਂ ਜੰਮੀ ਧੀ ਦਾ ਆਪਣੇ ਹੱਥੀਂ ਕਤਲ ਕਰਵਾ ਦਿੱਤਾ ਸੀ। ਇਹ ਖਬਰ ਸਾਰੇ ਨਿਊਜ਼ ਚੈਨਲਾਂ ਤੇ, ਸਾਰੇ ਅਖਬਾਰਾਂ ਤੇ ਵੀ ਆਈ ਸੀ ਵੀ ਇਹੋ ਜਿਹੀਆਂ ਖਬਰਾਂ ਸੁਣ ਕੇ ਦਿਲ ਆ ਜਿਹੜਾ ਉਹ ਦਹਿਲ ਜਾਂਦਾ ਵੀ ਸਾਡੇ ਸਮਾਜ ਦੇ ਵਿੱਚ ਜਿਹੜੇ ਨਜਾਇਜ਼ ਰਿਸ਼ਤੇ ਆ ਉਸਰਦੇ ਆ, ਚਾਹੇ ਉਹ ਵਿਆਹ ਤੋਂ ਪਹਿਲਾਂ ਚਾਹੇ ਵਿਆਹ ਤੋਂ ਬਾਅਦ ਦੇ ਆ, ਵੀ ਇਹਨਾਂ ਦਾ ਜਿਹੜਾ ਅੰਜਾਮ ਹੈ ਇਹ ਬਹੁਤ ਹੀ ਮਾੜਾ ਹੁੰਦਾ ਤੇ ਇਹਨਾਂ ਦਾ ਖਾਮਿਆਜ਼ਾ ਅਕਸਰ ਉਹਨਾਂ ਨੂੰ ਭੁਗਤਣਾ ਪੈਂਦਾ ਜਿਹੜੇ ਪਰਿਵਾਰਕ ਮੈਂਬਰਾਂ ਨੂੰ ਇਸ ਨਜਾਇਜ਼ ਰਿਸ਼ਤੇ ਦੀ ਬਿੜਕ ਲੱਗ ਜਾਂਦੀ ਆ। ਉਹਨਾਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਜਾਂਦੇ ਆ, ਜਿਵੇਂ ਕਿ ਲਕਸ਼ਮੀ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ ਸੀ। ਇਸ ਘਟਨਾ ਨੂੰ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਅਗਾਹ ਕਰਨਾ, ਸਤਰਕ ਕਰਨਾ। ਹੁਣ ਆਪਾਂ ਕੱਲ੍ਹ ਵਾਲੀ ਘਟਨਾ ਦੇ ਤੁਹਾਡੇ ਨਾਲ ਜੋ ਕਮੈਂਟ ਨੇ ਉਹ ਸਾਂਝੇ ਕਰਨ ਲੱਗੇ ਹਾਂ। ਹਾਂਜੀ ਦੋਸਤੋ, ਆਪਣੀ ਕੱਲ੍ਹ ਵਾਲੀ ਜੋ ਘਟਨਾ ਤੁਹਾਡੇ ਨਾਲ ਆਪਾਂ ਸਾਂਝੀ ਕੀਤੀ ਸੀ, ਉਹਦੇ ਕਮੈਂਟ ਨੇ: ਰਾਜਵੰਤੀ, ਗੁੱਡ ਸਟੋਰੀ। ਅੱਗੇ ਬਾਈ ਜੀ, very good story. Harry Deol. Narinder Kaur, very nice story. Rajkumar, good story ਜੀ। ਤੇ ਅੱਗੇ Harpal Brar, very very nice. Kulwant Singh, ਬਹੁਤ ਵਧੀਆ ਮੈਡਮ ਜੀ ਸਟੋਰੀ, ਲੋਕਾਂ ਨੂੰ ਸਮਝਾਉਣ ਵਾਲੀ। ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਾਂ ਹਨਾ, ਆਪਣਾ ਛੋਟੀ ਜਿਹੀ ਆਪਣੀ ਕੋਸ਼ਿਸ਼ ਹੁੰਦੀ ਆ, ਇਹੋ ਜਿਹੀਆਂ ਘਟਨਾਵਾਂ ਸਾਂਝੀਆਂ ਕਰਦੇ ਹਾਂ, ਪਰ ਇਹੋ ਜਿਹੀਆਂ ਘਟਨਾਵਾਂ ਰੋਜ਼ ਆਪਾਂ ਸੋਸ਼ਲ ਮੀਡੀਆ ਤੇ, ਮੀਡੀਆ ਦੇ ਵਿੱਚ, ਅਖਬਾਰਾਂ ਤੇ ਵੇਖਦੇ ਹਾਂ, ਪਰ ਸਮਾਜ ਆ ਜਿਹੜਾ ਉਹ ਸੁਧਰਨ ਦੀ ਬਜਾਏ ਦਿਨੋਂ ਦਿਨ ਵਿਗੜਦਾ ਜਾ ਰਿਹਾ। ਅੱਗੇ ਕਸ਼ਮੀਰ ਖੱਖ ਜੀ, ਵੈਰੀ ਨਾਈਸ ਸਟੋਰੀ। ਅੱਗੇ ਬਨੀਤਾ ਰਾਣੀ ਜੀ, ਵੈਰੀ ਨਾਈਸ। ਸਿੱਧੂ ਸਿੱਧੂ ਪੈਂਹਠ, ਨਾਈਸ ਸਟੋਰੀ ਸਿਸਟਰ। ਅੱਗੇ ਪ੍ਰਗਟ ਸਿੰਘ ਜੀ, ਦੀਦੀ ਜੀ ਬਹੁਤ ਸੋਹਣੀ ਕਹਾਣੀ ਹੈ। ਅੱਗੇ ਹੈਪੀ ਸਿੰਘ, ਹੈਪੀ ਸਿੰਘ, ਇਹਨਾਂ ਨੇ ਹੱਥ ਜੋੜੇ ਨੇ ਮੇਰੇ ਵੀਰੇ ਨੇ। ਅੱਗੇ ਬਲਜੀਤ ਕੌਰ ਜੀ, ਹਾਂਜੀ ਕਿਰਨ ਬੇਟਾ, ਇਹ ਘਟਨਾ ਸੁਣ ਕੇ ਬਹੁਤ ਦੁੱਖ ਹੋਇਆ।
ਅੱਗੇ ਨੇ ਗੁਰਮੀਤ ਜੀ, ਵੈਰੀ ਇਮੋਸ਼ਨਲ ਸਟੋਰੀ ਬੇਟਾ। ਗੁਰਮੀਤ ਕੌਰ ਅਤਰਗੜ੍ਹ, ਮੈਂ ਤੁਹਾਡੀ ਹਰ ਇੱਕ ਵੀਡੀਓ ਦੇਖਦੀ ਹਾਂ, ਪਰ ਕਮੈਂਟ ਪਹਿਲੀ ਵਾਰ ਕਰਵਾਇਆ ਬੇਟਾ। ਧੰਨਵਾਦ ਜੀ। ਮੈਨੂੰ ਪਤਾ ਮੇਰੀਆਂ ਘਟਨਾਵਾਂ ਜਾਂ ਦੂਸਰੀਆਂ ਕਹਾਣੀਆਂ ਜ਼ਿਆਦਾਤਰ ਮਤਲਬ ਵੱਡੀ ਉਮਰ ਦੇ ਜਿਹੜੇ ਸਿਆਣੇ ਬਜ਼ੁਰਗ ਨੇ ਉਹ ਸੁ ਉਹ ਸੁਣਦੇ ਆ, ਉਹਨਾਂ ਨੂੰ ਕਈ ਵਾਰ ਕਮੈਂਟ ਨਹੀਂ ਕਰਨਾ ਆਉਂਦਾ। ਬਹੁਤ ਸਾਰੇ ਬੱਚੇ ਕਮੈਂਟ ਕਰਦੇ ਹੁੰਦੇ ਆ ਕਿ ਮੇਰੀ ਮੰਮੀ ਤੁਹਾਡੀ ਕਹਾਣੀ ਸੁਣਦੇ ਆ, ਪਰ ਉਹਨਾਂ ਨੂੰ ਕਮੈਂਟ ਨਹੀਂ ਕਰਨਾ ਆਉਂਦਾ। ਫਿਰ ਜਿੱਦਾਂ ਬੱਚੇ ਕੋਲ ਹੁੰਦੇ ਆ, ਉਹ ਕਮੈਂਟ ਕਰਾਉਂਦੇ ਆ। ਧੰਨਵਾਦ ਤੁਹਾਡਾ ਬਹੁਤ ਬਹੁਤ ਮੈਨੂੰ ਸਪੋਰਟ ਕਰਨ ਲਈ। ਅੱਗੇ ਕੁਲਵਿੰਦਰ ਸਿੰਘ ਜੀ, ਸੋਸ਼ਲ ਮੀਡੀਆ ਨੇ ਬੇੜਾ ਗਰਕ ਕਰ ਦਿੱਤਾ। ਹਾਂਜੀ, ਬਿਲਕੁਲ, ਸੋਸ਼ਲ ਮੀਡੀਆ ਨੇ ਸਾਡੇ ਬੱਚਿਆਂ ਨੂੰ, ਸਾਡੇ ਸਮਾਜ ਨੂੰ। ਫਿਰ ਕਦੇ ਕਦੇ ਇਹ ਸੋਚੀਦਾ ਹੁੰਦਾ ਵੀ ਬੱਚਿਆਂ ਦੀ ਤਾਂ ਉਮਰ ਆ, ਹਨਾ, ਕਿ ਬੱਚੇ ਆ ਜਿਹੜੇ ਇਸ ਚਕਾਚੌਂਧ ਦੇ ਵਿੱਚ ਫਸ ਜਾਂਦੇ ਆ, ਤੇ ਉੱਥੇ ਆਪਾਂ ਕਹਿ ਦਿੰਦੇ ਆ ਵੀ ਮਾਪਿਆਂ ਦੀ ਜਿਹੜੀ ਕੇਅਰਲੈਸ ਆ ਗਈ, ਮਾਪੇ ਜਿਹੜੇ ਉਹਨਾਂ ਦੇ ਬੱਚੇ ਵਿਗੜਦੇ ਆ। ਪਰ ਜਦੋਂ ਅਸੀਂ ਸਿਆਣੇ ਬਿਆਣੇ ਬੰਦਿਆਂ ਦੀਆਂ ਜਾਂ ਔਰਤਾਂ ਦੀਆਂ ਗੱਲਾਂ ਸੁਣਦੇ ਆ ਇਸ ਤਰ੍ਹਾਂ ਵੀ ਉਹਨਾਂ ਨੂੰ ਹਨਾ ਮੋਬਾਈਲ ਨੇ ਕਿੰਨਾ ਬੁਰੇ ਤਰੀਕੇ ਨਾਲ ਜਕੜਿਆ, ਤੇ ਫਿਰ ਉਦੋਂ ਐਂ ਲੱਗਦਾ ਹੁੰਦਾ ਵੀ ਤੌਬਾ ਤੌਬਾ, ਬਸ ਵਾਹਿਗੁਰੂ ਕਹਿ ਲਓ, ਇਸ ਤੋਂ ਵੱਧ ਕੋਈ ਸ਼ਬਦ ਹੀ ਨਹੀਂ ਹੁੰਦਾ ਕਹਿਣ ਲਈ। ਅੱਗੇ ਕੁਲਵਿੰਦਰ ਸਿੰਘ, ਮੈਡਮ ਜੀ ਦੂਜੇ ਚੈਨਲ ਦਾ ਲਿੰਕ ਭੇਜੋ ਜੀ। ਹਾਂਜੀ, ਤੁਸੀਂ ਕਿਹੜੇ ਚੈਨਲ ਦੇ ਲਿੰਕ ਦੀ ਗੱਲ ਕਰ ਰਹੇ ਹੋ? ਆਪਣੇ ਬਹੁਤ ਸਾਰੇ ਚੈਨਲ ਨੇ ਤੇ ਉਹਨਾਂ ਸਾਰੇ ਚੈਨਲ ਦਾ ਲਿੰਕ ਆ ਜਿਹੜਾ ਮੈਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰ। ਵੈਸੇ ਤਾਂ ਜਦੋਂ ਵੀ ਹਨਾ ਕੋਈ ਲਗਾਤਾਰ ਮੇਰੇ ਇੱਕ ਚੈਨਲ ਨੂੰ ਫੋਲੋ ਕਰ ਰਿਹਾ, ਕੋਈ ਵੀ ਸਬਸਕ੍ਰਾਈਬਰ ਆ ਜਿਹੜਾ, ਉਹ ਅਗਲੇ ਚੈਨਲ ਆ ਮੇਰੇ ਜਿਹੜੇ ਆਪਣੇ ਆਪ ਹੀ ਰਿਕਮੈਂਡ ਹੋ ਜਾਂਦੇ ਆ। ਪਰ ਫਿਰ ਵੀ ਚਲੋ ਮੈਂ ਆਪਣੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਬਾਕੀ ਚੈਨਲਾਂ ਦੇ ਲਿੰਕ ਆ ਦੇ ਦੂੰਗੀ। ਬਸ ਮੈਂ ਇਸੇ ਕਰਕੇ ਨਹੀਂ ਲਿੰਕ ਪਾਉਂਦੀ ਹੁੰਦੀ ਚੈਨਲ ਦੇ ਵੀ YouTube ਦਾ ਕੋਈ ਪਤਾ ਨਹੀਂ ਹੁੰਦਾ ਹਨਾ ਵੀ ਕਦੋਂ ਕੀ ਕਾਪੀਰਾਈਟ ਜਾਂ ਕੁਝ ਵੀ ਆ ਜੇ, ਇਸ ਕਰਕੇ ਮੈਂ ਬਾਹਲਾ ਨਹੀਂ ਮਤਲਬ ਪਾਉਂਦੀ ਹੁੰਦੀ ਆਪਦੇ ਚੈਨਲ ਦੇ ਲਿੰਕ। ਫਿਰ ਵੀ ਮੈਂ ਤੁਹਾਨੂੰ ਹਨਾ ਲਿੰਕ ਭੇਜ ਦੂੰਗੀ, ਤੇ ਜਾਂ ਤੁਸੀਂ ਐਂ ਕਰਿਓ, ਆਪਣਾ ਮੋਬਾਈਲ ਨੰਬਰ ਆ ਜਿਹੜਾ ਉਹ ਕਮੈਂਟ ਦੇ ਵਿੱਚ ਲਿਖ ਦਿਓ। ਕੱਲਾ ਮੋਬਾਈਲ ਨੰਬਰ ਨਾ ਲਿਖਿਓ, ਕਿਉਂਕਿ ਜਦੋਂ ਆਪਾਂ ਕੱਲਾ ਮੋਬਾਈਲ ਨੰਬਰ ਲਿਖਦੇ ਹਾਂ ਤਾਂ ਉਹ ਕਮੈਂਟ ਆ ਜਿਹੜਾ YouTube delete ਕਰ ਦਿੰਦਾ ਗਾ। ਤੁਸੀਂ ਨਾਲ ਕੁਝ ਲਿਖ ਕੇ ਹੇਠਾਂ ਨੰਬਰ ਲਿਖ ਦਿਓ ਤੇ ਫਿਰ ਮੈਂ ਤੁਹਾਨੂੰ WhatsApp ਕਰ ਦੂੰਗੀ। ਤੇ ਵੈਸੇ ਵੀ ਜਿਹੜਾ ਹੈ ਕਿ ਇਹ ਆਪਣਾ ਚੈਨਲ ਆ Motivational time, ਹੋਰ ਆਪਣਾ ਚੈਨਲ ਆ ਇੱਕ ਅਲਫਾਜ਼ ਤੇ ਸਰਤਾਜ ਸਟੋਰੀ ਗਿਆਨ ਦੀਆਂ ਗੱਲਾਂ, ਤੇ ਇੱਕ ਹੈ ਸੋਹਣੇ ਲਫ਼ਜ਼, ਉਹ ਤੇ ਆਪਾਂ ਪੜ੍ਹ ਕੇ ਕਹਾਣੀ ਸੁਣਾਉਣੇ ਆ। ਧੰਨਵਾਦ ਤੁਹਾਡਾ ਹਨਾ ਸਾਰਿਆਂ ਦਾ ਮੈਨੂੰ ਦਿਲੋਂ ਸਪੋਰਟ ਕਰਨ ਲਈ। ਮਿਲਾਂਗੇ ਆਪਾਂ ਕੱਲ ਨੂੰ ਕਿਸੇ ਹੋਰ ਸੱਚੀ ਘਟਨਾ ਦੇ ਨਾਲ। ਤੇ ਇਹੋ ਜਿਹੀਆਂ ਘਟਨਾਵਾਂ ਸਾਂਝੀਆਂ ਕਰਨ ਦਾ ਮਕਸਦ ਇੱਕੋ ਹੀ ਹੁੰਦਾ ਕਿ ਕੁਝ ਨਾ ਕੁਝ ਕਿਸੇ ਨੂੰ ਸੇਧ ਮਿਲ ਸਕੇ ਤੇ ਸਾਡੇ ਸਮਾਜ ਦੇ ਵਿੱਚ ਆਸੇ-ਪਾਸੇ ਕੀ ਵਾਪਰ ਰਿਹਾ ਉਹਦੇ ਬਾਰੇ ਸਾਨੂੰ ਜਾਣਕਾਰੀ ਮਿਲਦੀ ਰਹੇ। ਸਤਿ ਸ਼੍ਰੀ ਅਕਾਲ ਜੀ।